ਬਰਾਂਡਾ ਸੀਗਾ ਬਾਪੂ ਦਾ, ਪਾਣੀ ਆਉਣ ਤੋਂ ਬਾਅਦ ਦੇ ਵਿੱਚ ਬਰਾਂਡਾ ਜਿਹੜਾ ਸਾਰਾ ਇਹ ਡਿੱਗ ਜਾਂਦਾ ਗਾ। ਇਹ ਇਸ ਘਰ ਦੀ ਕਹਾਣੀ ਨਹੀਂ ਆ, ਇਸ ਏਰੀਏ ਦੇ ਬਹੁਤ ਸਾਰੇ ਕਹ- ਘਰਾਂ ਦੀ ਜਿਹੜੀ ਇਹੀ ਕਹਾਣੀ ਆ, ਜਿਨ੍ਹਾਂ ਨੂੰ ਦਰਿਆ ਰਾਵੀ ਦਾ ਪਾਣੀ ਆ ਜਿਹੜਾ ਉਹ ਖਾ ਗਿਆ।
ਤੇ ਹੁੰਦਾ ਨਾ ਵੀ ਝੂਠ ਮਾਰ ਦਿੰਦੇ ਲੋਕ।
ਜੀ।
ਆ ਨਵੇਂ ਮਕਾਨ ਪਾਏ ਸੀ, ਆਹ ਵੇਖੋ ਟੋਏ ਪਏ ਨੇ, ਆਹ ਵੇਖੋ ਆਹ ਸਾਰਾ ਫਰਸ਼ ਬਹਿ ਗਿਆ ਜੇ।
ਹੂੰ ਹੂੰ ਜੀ।
ਇਹ ਵਾਲਾ ਆਹ ਤੇੜਾਂ ਪੈ ਗਈਆਂ ਜੇ।
ਹੂੰ
ਅਸੀਂ ਤੇ ਜਿਹੜਾ ਕੱਟ ਲਿਆ ਟਾਈਮ ਕੱਟ ਲਿਆ, ਹੁਣ ਬੱਚਿਆਂ ਦੇ ਗੱਲ ਸੋਚਦਾ ਬੰਦਾ ਵੀ ਬੱਚੇ ਕਿਸ ਤਰ੍ਹਾਂ, ਬੱਚੇ ਲੈ ਕੇ ਬਾਹਰ ਸੌਂ ਜਾਈਦਾ ਜੇ ਵੀ ਕਿਤੇ ਲੈਂਟਰ ਕਿਤੇ ਡਿੱਗ ਨਾ ਪਏ, ਟੋਟਾ ਡਿੱਗ ਪਿਆ ਲੈਂਟਰ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਕੀ ਹਾਲ ਹਾਲਾਤ ਹੁੰਦੇ ਜੇ।
ਹੂੰ ਜੀ, ਤੇ ਇਹ ਘਰ ਆ ਜਿਹੜਾ ਬਿਲਕੁਲ ਡਿੱਗ ਡਿੱਗ ਪਿਆ, ਛੱਤ ਬਿਲਕੁਲ ਖਤਮ ਹੋ ਗਈ ਆ। ਰਨ ਬਸੇਰੇ ਇੱਥੇ ਬਾਪੂ ਕਰ ਰਹੇ ਆ।
ਪਾਣੀ ਉਦੋਂ ਮਤਲਬ ਪਹਿਲੇ ਅੱਧਾ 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 ਫੁੱਟ ਸੀਗਾ, ਮੁੜ ਦੋ ਫੁੱਟ ਦਾ, ਮੁੜ ਤਿੰਨ ਤਿੰਨ ਫੁੱਟ ਤੋਂ ਵੀ ਵੱਧ ਗਿਆ ਸੀ ਪਾਣੀ।
ਵਾਧਾ ਤੁਰਾ ਗਿਆ।
ਹਾਂਜੀ, ਵੱਧਦਾ ਗਿਆ, ਹਾਂਜੀ। ਆ ਤੇ ਅੱਠਾਂ ਦਿਨਾਂ ਪਿੱਛੋਂ ਮਾਸਾ ਮਾਸਾ ਘਟਿਆ ਪਾਣੀ।
ਤੇ ਅਸੀਂ ਤੇ ਇਹੋ ਕਹਿੰਦੇ ਆ ਵੀ ਸਾਡੀ ਕੋਈ ਸਹਾਇਤਾ ਕੀਤੀ ਜਾਵੇ, ਮੌਕੇ ਦੇ ਮੁਤਾਬਕ ਵੇਖ ਕੇ ਕੀਤੀ ਜਾਵੇ।
ਹੂੰ
ਇਹ ਨਹੀਂ ਵੀ ਅਸੀਂ ਝੂਠ ਮਾਰਾਂਗੇ, ਜੋ ਕੁਛ ਹੈਗਾ ਉਹ ਸਾਹਮਣੇ ਆਊਗਾ।
ਹੂੰ
ਤੇ ਘਰ ਦੇ ਗੁਜ਼ਰ ਗਏ ਆ, ਬੜੇ ਚਿਰ ਹੋ ਗਿਆ ਆ।
ਹੂੰ
ਤੈਨੂੰ ਪਤਾ ਬੱਚੇ ਅੱਜ ਕੱਲ੍ਹ ਕੋਈ ਕਿੰਨਾ ਕਿਸੇ ਨੂੰ ਸਾਂਭਦੇ ਆ।
ਹੂੰ
ਇੱਕ ਬੱਚੇ ਨੂੰ ਸੱਪ ਲੱਗਾ, ਉਹ ਲੰਗਾ ਹੋਇਆ ਜਿਹੜਾ ਵੱਡਾ ਮੁੰਡਾ, ਹਾਂਜੀ, ਉਹ ਤੋਂ ਤੁਰਿਆ ਨਹੀਂ ਜਾਂਦਾ।
ਹੂੰ ਨਿਉਆਂ ਨੇ ਨਿਉਆਂ ਨੇ ਜਿਹੜੀਆਂ ਸਾਥ ਛੱਡਦੀਆਂ ਜਾਂਦੀਆਂ ਨੇ। ਇਸ ਘਰ ਦੀਆਂ ਨਿਉ ਭਰੀ ਹੋਊਗੀ ਆਸਾਂ ਨਾਲ, ਉਮੀਦਾਂ ਨਾਲ, ਸਦਰਾਂ ਨਾਲ, ਤੇ ਹੁਣ ਇਹਨਾਂ ਲੋਕਾਂ ਨੂੰ ਆਪਣਾ ਘਰ ਇਹ ਢਹਿੰਦਾ ਹੋਇਆ ਦਿਖਾਈ ਦੇ ਰਿਹਾ। ਇੱਥੇ ਪਾਣੀ ਸੀਗਾ, ਇਹਨਾਂ ਵੀਰਾਂ ਦਾ ਕਹਿਣਾ ਕਿ ਕੰਧਾਂ ਦੇ ਨਾਲੋਂ ਜਿਹੜੀ ਫਰਸ਼ ਵੱਜੀ ਹੋਈ ਸੀਗੀ ਇੱਥੇ, ਉਹ ਸਾਥ ਛੱਡਦੀ ਜਾ ਰਹੀ ਆ।
ਕਿਉਂ ਬਜ਼ੁਰਗਾਂ ਨੂੰ ਅੱਜ ਕੱਲ੍ਹ ਕੋਈ ਨਹੀਂ ਸਾਂਭਣ ਡਿਆ।
ਹੂੰ
ਹਾਂਜੀ, ਮਿਹਰਬਾਨੀ ਕਰਕੇ ਤੇ ਜੋ ਕੋਈ ਕਰਨਾ ਤੇ ਕਰਾ ਦਿਓ, ਮਿਹਰਬਾਨੀ ਜੀ।
ਤੇ ਕੋਈ ਨਹੀਂ ਆ ਕੇ ਇੱਥੇ ਕਿਸੇ ਨੇ ਆ ਕੇ ਪੁੱਛਿਆ ਵੀ ਤੁਹਾਡਾ ਕਿਸ ਤਰ੍ਹਾਂ, ਤੁਹਾਡਾ ਕਿਸ ਤਰ੍ਹਾਂ, ਕਿਉਂਕਿ ਸਾਡਾ ਸਭ ਤੋਂ ਪਿੱਛੇ ਘਰ ਪੈਂਦਾ, ਪਿੰਡ ਤੋਂ ਪਿੱਛੇ ਆ ਜਾਂਦਾ।
ਜੀ।
ਤਾਂ ਅੱਠ ਦੋ ਸੌ ਪੰਜੀ 'ਚ ਬਹੁਤ ਜ਼ਿਆਦਾ ਆਇਆ ਪਾਣੀ।
ਹੂੰ ਅਠਾਸੀ ਤੋਂ ਬਾਅਦ ਦੇ ਵਿੱਚ ਹੁਣ ਪੱਚੀ ਚ ਬਹੁਤ ਜ਼ਿਆਦਾ ਪਾਣੀ ਆਇਆ।
ਹਾਂਜੀ, ਬੜੀ ਮੁਸ਼ਕਲ ਨਾਲ ਲੋਕਾਂ ਨੇ ਜਾਨ ਬਚਾਈ। ਹਾਂਜੀ ਹਾਂਜੀ, ਆਹੋ, ਉਦੋਂ ਉਦੋਂ ਪਾਣੀ ਜ਼ਿਆਦਾ, ਔਰ ਅਠਾਸੀ 'ਚ ਸਾਨੂੰ ਸਿੱਧਾ ਹੀ ਮਾਰ ਪਿਆ ਪਾਣੀ।
ਇਹ ਮਕਾਨ ਮੈਂ ਪਾਏ ਸੀ ਫੜ ਫੁੜ ਕੇ, ਕਿਉਂਕਿ ਮੇਰਾ ਆਪਣਾ ਦਿਲ ਦਾ ਵਲ ਪਿਆ ਆ।
ਜੀ। ਅੱਛਾ।
ਮੈਂ ਡੇਲੀ ਦਵਾਈ ਖਾਂਦਾ, ਸੌ ਰੁਪਏ ਦੀ ਰੋਜ਼ ਡੇਲੀ ਜਾਂਦੀ ਮੇਰੀ ਦਵਾਈ।
ਹੂੰ
ਬਹੁਤ ਮੇਰਾ ਮੰਦਾ ਹਾਲ ਆ। ਪੰਜਾਂ ਸਾਲਾਂ 'ਚ ਵੇਖੋ ਪਹਿਲੀ ਵਾਰੀ ਪਾਣੀ ਅਸੀਂ ਤੇ ਪਹਿਲੇ ਪਾਣੀ ਇਹ ਕਮਰਿਆਂ ਦੇ ਉੱਤੇ ਪਹਿਲੀ ਵਾਰ ਆਇਆ ਜੇ।
ਹੂੰ
ਤੇ ਤੁਸੀਂ ਸੋਚੋ ਵੀ ਆ ਮੇਰੇ ਛੋਟੇ ਭਰਾ ਦਾ ਲਾਗੇ ਘਰ ਆ, ਉਹਦਾ ਵੀ ਵੇਖੋ ਕੀ ਹਾਲ ਜੇ, ਕੱਚਾ ਥਾਂ ਆ, ਸਮਰਸੀਬਲ ਜੋ ਕੋਈ ਸਭ ਕੁਝ ਡੁੱਬ ਗਿਆ ਇੱਥੇ,
ਜੀ। ਹੂੰ ਆ ਬੈੱਡ ਕੱਢਣ ਦਾ ਮੌਕਾ ਇਹਨਾਂ ਨੂੰ ਨਹੀਂ ਮਿਲਿਆ, ਗੱਡੀ ਕੱਢਣ ਦਾ ਮੌਕਾ ਨਹੀਂ ਮਿਲਿਆ। ਬੈੱਡ ਪਏ ਹੋਏ ਆ, ਕੱਪੜੇ, ਅੱਧੋ ਬੱਧੋ ਸਮਾਨ ਆ ਜਿਹੜਾ ਇਹਨਾਂ ਵੀਰਾਂ ਦਾ ਉਹ ਬਿਲਕੁਲ ਖਤਮ ਹੋ ਗਿਆ।
ਕਿਉਂਕਿ ਉਸੇ ਪਾਣੀ ਨਾਲ ਕੱਢ ਦਿੱਤੀ ਹੈ, ਨਹੀਂ ਤੇ ਬਾਅਦ ਵਿੱਚ ਕੱਢਦੇ ਤੇ ਬਹੁਤ ਮੰਦਾ ਹਾਲ ਹੋਣਾ ਸੀ। ਇੱਥੇ ਤੇ ਪੈਰ ਜਦੋਂ ਅਸੀਂ ਆਉਂਦੇ ਰਹੇ ਤੇ ਪੈਰਾਂ ਦੇ ਵਿੱਚ ਮੋਹਰੀਆਂ ਪੈ ਗਈਆਂ ਸੀ, ਬਹੁਤ ਬੁਰਾ ਹਾਲ ਸੀ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਰਮਦਾਸ ਪਿੰਡ ਦੇ ਵਿੱਚ। ਪਾਣੀਆਂ ਵੇ ਪਾਣੀਆਂ ਧਰਤੀ ਦੀਆਂ ਹਾਣੀਆਂ, ਜੀਆਂ ਦਾ ਆਧਾਰਾ ਹੈ ਤੂੰ ਜਿਉਣ ਦਾ ਆਸਰਾ।
ਪਾਣੀਆਂ ਨੇ ਜਿਹੜਾ ਹੜ੍ਹ ਰੂਪੀ ਇਸ ਏਰੀਏ ਦੇ ਵਿੱਚ ਪਾਣੀ ਆਉਂਦਾ ਹੈ, ਦਰਿਆ ਰਾਵੀ ਦਾ ਪਾਣੀ ਹੈ ਜਿਹੜਾ ਬੰਨ੍ਹ ਟੁੱਟਦੇ ਆ, ਪੰਦਰਾਂ ਥਾਮੀ ਜਿਹੜਾ ਪਾੜ ਪੈਂਦਾ, ਉਹ ਪਾਣੀ ਆ ਜਿਹੜਾ ਇੱਧਰਲੇ ਬਹੁਤ ਸਾਰੇ ਏਰੀਏ ਦੇ ਵਿੱਚ ਖਿੰਡ ਜਾਂਦਾ ਹੈਗਾ। ਇਹ ਬਾਪੂ ਦਾ ਘਰ ਸੀਗਾ, ਇੱਥੇ ਘਰ ਬਣਾਇਆ ਹੋਇਆ ਸੀਗਾ ਤੇ ਇਹ ਘਰ ਆ ਜਿਹੜਾ ਬਿਲਕੁਲ ਡਿੱਗ ਡਿੱਗ ਪਿਆ, ਛੱਤ ਬਿਲਕੁਲ ਖਤਮ ਹੋ ਗਈ ਆ। ਰਨ ਬਸੇਰੇ ਇੱਥੇ ਬਾਪੂ ਕਰ ਰਹੇ ਆ। ਬਾਪੂ, ਇਹ ਤੁਸੀਂ ਪਾਣੀ ਅਹ, ਕਿ- ਕਿਸ ਦਿਨ ਆਇਆ ਸੀਗਾ ਇੱਥੇ?
ਇਹ ਆਪਣੇ ਆਏ ਬਾਈ ਤਰੀਕ ਨੂੰ ਜੀ।
ਬਾਈ ਤਰੀਕ ਨੂੰ।
ਬਾਈ ਤਰੀਕ ਨੂੰ, ਹਾਂਜੀ।
ਕਿੰਨਾ ਕੁ ਪਾਣੀ ਸੀਗਾ ਇੱਥੇ?
ਪਾਣੀ ਉਦੋਂ ਮਤਲਬ ਪਹਿਲੇ ਅੱਧਾ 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 ਫੁੱਟ ਸੀਗਾ, ਮੁੜ ਦੋ ਫੁੱਟ ਦਾ, ਮੁੜ ਤਿੰਨ ਤਿੰਨ ਫੁੱਟ ਤੋਂ ਵੀ ਵੱਧ ਗਿਆ ਸੀ ਪਾਣੀ।
ਵੱਧਦਾ ਤੁਰਾ ਗਿਆ।
ਹਾਂਜੀ, ਵੱਧਦਾ ਘਟਿਆ, ਹਾਂਜੀ। ਆ ਤੇ ਅੱਠਾਂ ਦਿਨਾਂ ਪਿੱਛੋਂ ਮਾਸਾ ਮਾਸਾ ਘਟਿਆ ਪਾਣੀ।
ਹੂੰ ਹੂੰ ਪਾਣੀ ਜਦੋਂ ਆਇਆਗਾ ਤਾਂ ਤੁਹਾਡੀ ਛੱਤ ਆ ਜਿਹੜੀ ਉਦੋਂ ਡਿੱਗੀ ਆ ਇਹ?
ਹਾਂਜੀ ਆ।
ਉਦੋਂ ਉਹਦੀ ਡਿੱਗੀ ਆ?
ਹਾਂਜੀ, ਉਦੋਂ ਡਿੱਗੀ, ਹਾਂਜੀ ਆ। ਜਦੋਂ ਮੀਂਹ ਪੈਂਦੇ ਰਹੇ, ਮੁੜ ਕੇ ਜਦ ਛੱਤ ਡਿੱਗ ਪਈ ਤੇ ਬਹੁਤ ਭੈੜਾ ਹਾਲ ਹੋਇਆ ਜੀ।
ਹੂੰ
ਮੁੜ ਕੇ ਮੈਂ ਨਿੱਕੇ ਬੱਚੇ ਦੇ ਘਰ ਚਲਾ ਗਿਆ।
ਹੂੰ ਪਹਿਲਾਂ ਤੁਸੀਂ ਇੱਥੇ ਰਹਿੰਦੇ ਸੀਗੇ?
ਹਾਂਜੀ, ਤੇ ਉੱਥੇ ਫਿਰ ਹਾਂ, ਪਹਿਲਾਂ ਇੱਥੇ ਰਹਿੰਦਾ ਮੈਂ ਜੀ, ਹਾਂਜੀ ਹਾਂ।
ਹੂੰ
ਤੇ ਘਰ ਦੇ ਗੁਜ਼ਰ ਗਏ, ਬੜੇ ਚਿਰ ਹੋ ਗਿਆ ਆ।
ਹੂੰ
ਤੈਨੂੰ ਪਤਾ ਬੱਚੇ ਅੱਜ ਕੱਲ੍ਹ ਕੋਈ ਕਿੰਨਾ ਕਿਸੇ ਨੂੰ ਸਾਂਭਦੇ ਆ।
ਹੂੰ
ਇੱਕ ਬੱਚੇ ਨੂੰ ਸੱਪ ਲੱਗਾ, ਉਹ ਲੰਗਾ ਹੋਇਆ ਜਿਹੜਾ ਵੱਡਾ ਮੁੰਡਾ।
ਹੂੰ
ਹਾਂਜੀ, ਉਹ ਤੋਂ ਤੁਰਿਆ ਨਹੀਂ ਜਾਂਦਾ।
ਬਾਪੂ, ਐਂ ਤਾਂ ਫਿਰ ਰਹਿਣਾ ਬਹੁਤ ਔਖਾ ਹੈਗਾ ਐਂ ਤਾਂ ਜਦੋਂ।
ਬੜਾ ਮੁਸ਼ਕਲ ਹੈ ਜੀ, ਮੈਂ ਤੇ ਕਿ- ਕਿ- ਕਿਸੇ ਦੇ ਘਰ ਰਹਿਣ ਡਿਆ ਜੀ, ਕਿਸੇ ਘਰ ਟਾਈਮ ਪਾਸ ਕਰਨ ਡਿਆ ਮੈਂ ਤੇ, ਹਾਂਜੀ।
ਹੂੰ ਕਿਸੇ ਦੇ ਘਰ ਵੀ ਰਹਿਣਾ ਬਹੁਤ ਔਖਾ ਬਾਪੂ।
ਹਾਂਜੀ, ਬੜਾ ਮੁਸ਼ਕਲ ਹੈ ਜੀ, ਨਾ ਕੋਈ ਵੇਲੇ ਸਿਰ ਚਾਹ ਦਿੰਦਾ, ਨਾ ਕੋਈ ਪਾਣੀ ਦਿੰਦਾ, ਨਹਾਉਣਾ ਨਹਾਉਣਾ ਬੜਾ ਮੁਸ਼ਕਲ ਹੈ ਜੀ।
ਹੂੰ ਹੂੰ ਫਿਰ ਇੱਥੇ ਹੁਣ ਤੁਸੀਂ ਰਹਿੰਦੇ ਸੀ, ਹੁਣ ਤਾਂ ਰਹਿਣਾ ਬੜਾ ਔਖਾ, ਇੱਥੇ ਰਿਹਾ ਨਹੀਂ ਜਾ ਸਕਦਾ।
ਹਾਂਜੀ। ਹੁਣ ਮੈਂ ਹੁਣ ਤੇ ਰਿਹਾ ਨਹੀਂ ਜਾਂਦਾ, ਹੁਣ ਤੇ ਇਹਦੇ ਮੁਸ਼ਕ ਬੜਾ ਆਉਂਦਾ ਜੀ ਤੇ ਮੱਛਰ ਬੜਾ ਆ, ਬਹੁਤ ਭੈੜਾ ਹਾਲ ਇੱਥੇ ਹੋਣ ਡਿਆ ਜੀ।
ਹੂੰ ਹੂੰ
ਕਿਉਂ ਬਜ਼ੁਰਗਾਂ ਨੂੰ ਅੱਜ ਕੱਲ੍ਹ ਕੋਈ ਨਹੀਂ ਸਾਂਭਣ ਡਿਆ।
ਹੂੰ
ਹਾਂਜੀ, ਮਿਹਰਬਾਨੀ ਕਰਕੇ ਤੇ ਜੋ ਕੁਝ ਕਰਨਾ ਤੇ ਕਰਾ ਦਿਓ, ਮਿਹਰਬਾਨੀ ਜੀ।
ਹੂੰ ਬਾਪੂ, ਇੱਥੇ ਆਏ ਆਏ ਸਾਰੇ ਹੜ੍ਹਾਂ ਦੀ ਮਾਰ ਪੈਂਦੀ ਹੈ ਜਾਂ ਪਹਿਲੀ ਵਾਰ?
ਹਾਂਜੀ ਆ। ਇਹ ਭਾਜੀ ਇੱਕ ਅਠਾਸੀ ਆਇਆ ਜੀ, ਉਦੋਂ ਕੋਠੇ ਤੇ ਤਾਂ ਦਾ ਪਾਣੀ ਚੜ੍ਹ ਗਿਆ ਸੀਗਾ ਅਠਾਸੀ, ਹਾਂਜੀ ਹਾਂ।
ਹੂੰ ਤਾਂ ਕੋ ਤਾਂ ਤਾਂ ਤੱਕ ਪਾਣੀ ਚੜ ਗਿਆ ਸੀ। ਹੂੰ
ਤੇ ਫਿਰ ਹੈਗਾ ਚੁਰਾਨਵੇਂ 'ਚ ਆਇਆ, ਚੁਰਾਨਵੇਂ 'ਚ ਵੀ ਅੰਦਰ ਥੋੜ੍ਹਾ ਹੀ ਪਾਣੀ, ਤੇ ਅੱਠ ਦੋ ਸੌ ਪੰਜੀ 'ਚ ਬਹੁਤ ਜ਼ਿਆਦਾ ਆਇਆ ਪਾਣੀ।
ਹੂੰ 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 ਅਠਾਸੀ ਤੋਂ ਬਾਅਦ ਦੇ ਵਿੱਚ ਹੁਣ ਪੱਚੀ ਚ ਬਹੁਤ ਜ਼ਿਆਦਾ ਪਾਣੀ ਆਇਆ।
ਹਾਂਜੀ, ਬੜੀ ਮੁਸ਼ਕਲ ਨਾਲ ਲੋਕਾਂ ਨੇ ਜਾਨ ਬਚਾਈ। ਹਾਂਜੀ ਹਾਂਜੀ ਆਹ ਉਦੋਂ ਉਦੋਂ ਪਾਣੀ ਜ਼ਿਆਦਾ, ਔਰ ਅਠਾਸੀ 'ਚ ਸਾਨੂੰ ਸਿੱਧਾ ਹੀ ਮਾਰ ਪਿਆ ਪਾਣੀ, ਤੇ ਉਦੋਂ ਰਾਵੀ ਦਾ ਪਾਣੀ ਨਹੀਂ ਸੀ ਟੁੱਟਾ ਤੇ ਇੱਧਰੋਂ ਪਾਣੀ ਟੁੱਟਾ ਸਾਰੇ ਡੇਰੇ ਬਾਬਾ ਨਾਨਕ ਤੋਂ।
ਹੂੰ ਹੂੰ ਹੁਣ ਇਹ ਰਾਵੀ ਦਾ ਪਾਣੀ ਆਇਆ ਸੀਗਾ ਇੱਥੇ?
ਹਾਂਜੀ, ਰਾਵੀ, ਹਾਂਜੀ, ਰਾਵੀ ਦਾ ਪਾਣੀ ਆਇਆ, ਹਾਂਜੀ।
ਹੂੰ
ਘੁੰਦ ਵਾਲੇ ਮਾਛਲੇ ਟੁੱਟ ਕੇ ਗਾਂਹ ਡਰੇਨ ਟੁੱਟ ਗਈ, ਗਾਂਹ ਫਿਰ ਸੱਕੀ ਜਦ ਬਹੁਤ ਟੁੱਟ ਗਈ ਤੇ ਗਾਂਹ ਫਿਰ ਪਾਣੀ ਮਿੰਟੋ ਮਿੰਟੀ ਆ ਗਿਆ ਜੀ।
ਹੂੰ ਹੂੰ
ਹਾਂਜੀ, ਮਸਾਂ ਜਾਨ ਬਚਾਈ ਭੱਜ ਭੁੱਜ ਕੇ ਜੀ, ਡੰਗਰ ਡੁੰਗਰ ਮੇਰੇ ਰੋਡ ਤੇ ਲਈ, ਪਰ ਬਾਈ ਤਾਂ ਕੁੱਟ ਕੱਟ ਕੇ ਨਿਆਣੇ ਚਾੜ ਲਏ ਸੀਗੇ।
ਹੂੰ ਹੂੰ ਬਾਅਦ ਚੋਂ ਤੁਹਾਡੀ ਰੱਖੀ ਹੋਈ ਸੀਗੀ?
ਹਾਂਜੀ ਹਾਂ। ਹਾਂਜੀ, ਬੱਚੇ ਦੀ ਹੈ ਜੀ, ਮੇਰੀ ਨਹੀਂ ਜੀ।
ਹੂੰ
ਮੈਂ ਤੇ ਆਪਣੀ ਜਾਨ ਮਸਾਂ ਬਚਾਉਣ ਡਿਆ, ਮੈਂ ਡੰਗਰ ਕੀ ਕਰਨੇ ਆ।
ਹੂੰ ਇਹ ਬਾਪੂ ਦੀ ਤਰਾਸਦੀ ਆ, ਇਹ ਇਹਨਾਂ ਦੀ ਤਰਾਸਦੀ ਨਹੀਂ ਆ, ਇਸ ਏਰੀਏ ਦੇ ਬਹੁਤ ਸਾਰੇ ਪਿੰਡਾਂ ਦੀ, ਬਹੁਤ ਸਾਰੇ ਘਰਾਂ ਦੀ ਤਰਾਸਦੀ ਆ।
ਹਾਂਜੀ ਹਾਂ, ਬਹੁਤ ਜ਼ਿਆਦਾ ਹੈਗੀ।
ਬਾਪੂ ਦੇ ਅੱਖਾਂ ਦੇ ਵਿੱਚ ਆਪ ਮੁਹਾਰੇ ਪਾਣੀ ਉਤਰਿਆ ਕਿ ਮੈਂ ਇੱਥੇ ਰਹਿਣ ਦੇ ਲਈ ਮਜਬੂਰ ਹਾਂ। ਇੱਥੇ ਪਾਣੀ ਆਉਂਦਾ ਗਾ, ਦਰਿਆ ਰਾਵੀ ਨੇ ਇਸ ਏਰੀਏ ਦੇ ਵਿੱਚ ਬਹੁਤ ਵੱਡੀ ਮਾਰ ਮਾਰੀ ਆ। ਇੱਥੇ ਇਹ ਬਰਾਂਡਾ ਸੀਗਾ ਬਾਪੂ ਦਾ, ਪਾਣੀ ਆਉਣ ਤੋਂ ਬਾਅਦ ਦੇ ਵਿੱਚ ਬਰਾਂਡਾ ਜਿਹੜਾ ਸਾਰਾ ਇਹ ਡਿੱਗ ਜਾਂਦਾ ਗਾ। ਇਹ ਇਸ ਘਰ ਦੀ ਕਹਾਣੀ ਨਹੀਂ ਆ, ਇਸ ਏਰੀਏ ਦੇ ਬਹੁਤ ਸਾਰੇ ਕਹ- ਘਰਾਂ ਦੀ ਜਿਹੜੀ ਇਹੀ ਕਹਾਣੀ ਆ, ਜਿਨ੍ਹਾਂ ਨੂੰ ਦਰਿਆ ਰਾਵੀ ਦਾ ਪਾਣੀ ਆ ਜਿਹੜਾ ਉਹ ਖਾ ਗਿਆ। ਲੋਕ ਇਹੀ ਗੱਲ ਕਹਿੰਦੇ ਆ ਕਿ ਦਰਿਆ ਰਾਵੀ ਦੇ ਪਾਣੀ ਨੇ ਇਸ ਵਾਰ ਸਾਨੂੰ ਖਾਧਾ ਗਾ ਵੱਡੀ ਪੱਧਰ ਤੇ। ਅਠਾਸੀ ਦੇ ਵਿੱਚ ਇੱਥੇ ਹੜ੍ਹ ਆਉਂਦਾ ਔਰ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਪਾਣੀ ਇਸ ਪਿੰਡ ਦੇ ਵਿੱਚ ਚੜ੍ਹ ਜਾਂਦਾ, ਤੇ ਹੁਣ ਪੱਚੀ ਦੇ ਵਿੱਚ ਦਰਿਆ ਰਾਵੀ ਨੇ ਵੱਡੀ ਮਾਰ ਮਾਰੀ ਇਸ ਏਰੀਏ ਨੂੰ। ਚਾਹੇ ਰਮਦਾਸ ਪਿੰਡ ਦੀ ਗੱਲ ਹੋਵੇ, ਘੋਨੇਵਾਲ ਪਿੰਡ ਦਾ ਬਹੁਤ ਸਾਰਾ ਰਕਬਾ ਜਿਹੜਾ ਉਹ ਜ਼ਮੀਨੀ ਵੀ ਸੀਗਾ, ਬਹੁਤ ਸਾਰੇ ਘਰ ਸੀਗੇ ਨੁਕਸਾਨੇ ਗਏ ਆ, ਕਰੋੜਾਂ ਰੁਪਏ ਦੀ ਕੋਠੀ ਜਿਹੜੀ ਵੀਰ ਦੀ ਨੁਕਸਾਨੀ ਗਈ ਆ। ਤੇ ਇਹੀ ਜਿਹੜਾ ਘੋਨੇਵਾਲ ਦੇ ਨਜ਼ਦੀਕ ਦਾ ਪਿੰਡ ਆ ਰਮਦਾਸ, ਉਸੇ ਪਿੰਡ ਦੇ ਜਿਹੜਾ ਇੱਥੇ ਇਹਨਾਂ ਦੀ ਅ, ਜਿਹੜਾ ਆਮ ਆਮ ਜਿਹੜੇ ਆਪਣੇ ਪਿੰਡਾਂ ਦੇ ਘਰ ਹੈਗੇ ਆ, ਪੇਂਡੂ ਪਰਿਵਾਰ ਹੈਗੇ ਆ, ਉਹ ਪਸ਼ੂ ਰੱਖਦੇ ਆ। ਖੇਤੀਬਾੜੀ ਪ੍ਰਭਾਵਿਤ ਜਿਹੜਾ ਸੂਬਾ ਹੈਗਾ ਪੰਜਾਬ, ਤੇ ਉਹ ਖੇਤੀਬਾੜੀ ਦੇ ਨਾਲ ਨਾਲ ਜਿਹੜਾ ਪਸ਼ੂ ਰੱਖਦੇ ਆ ਆਪਣੀ ਜ਼ਿੰਦਗੀ ਰੂਪੀ ਰੇਹੜੀ ਨੂੰ ਧੱਕਾ ਲਾਉਣ ਦੇ ਲਈ। ਤਾਂ ਇੱਥੇ ਜਿਹੜਾ ਬਾਪੂ ਰਹਿਣ ਬਸੇਰਾ ਸੀਗਾ, ਹੜ੍ਹਾਂ ਤੋਂ ਬਾਅਦ ਦੇ ਵਿੱਚ ਤਸਵੀਰ ਆ ਜਿਹੜੀ ਬਿਲਕੁਲ ਬਦਲ ਗਈ ਆ। ਆਪਣਾ ਵੀ ਇਹੀ ਪਿੰਡ ਆ ਬਈ?
ਆਪਣਾ ਆਹ ਘਰ ਜੇ ਸਾਰਾ ਵੇਖੋ, ਘਰ ਜਾ ਕੇ ਅੰਦਰ ਜਾ ਕੇ ਵੇਖੋ ਪਾਟਾ ਜੇ।
ਹੂੰ। ਅੱਛਾ ਜੀ।
ਹਾਂਜੀ, ਅੱਜ ਦੇਖ ਲਓ, ਸਾਡਾ ਤੇ ਬਹੁਤ ਬੁਰਾ ਹਾਲ ਜੇ।
ਹੂੰ।
ਅਸੀਂ ਤੇ ਵੇਖੋ ਤਰਪਾਲਾਂ ਲਾ ਕੇ ਰਹਿਣ ਡੇ ਜੇ।
ਹੂੰ।
ਅਸੀਂ ਤੇ ਇੱਥੇ ਸੋ ਨਾਨਕੇ ਬੈਠੇ ਜੇ, ਸਾਡੇ ਨਾਨਕੇ ਆ, ਤੇ ਸਾਨੂੰ ਥਾਂ ਇਹਨਾਂ ਨੇ ਦਿੱਤਾ ਵੀ ਚਲੋ ਰਹਿ ਲਓ।
ਜੀ।
ਅਸੀਂ ਚਲੋ ਇੱਥੇ ਦੋ ਮਕਾਨ ਪਾਲੇ ਨੇ।
ਹੂੰ।
ਤੇ ਆਹ ਵੇਖੋ ਸਾਡਾ ਘਰ ਜੇ। ਇਹ ਵਾਲਾ ਤਰਪਾਲਾਂ ਪਾ ਕੇ ਰਹਿ ਲਏ, ਕਿਤੇ ਫੜ ਫੜਾ ਕੇ ਕਮਰੇ ਪਾਏ ਸੀ।
ਅੱਛਾ, ਤੁਸੀਂ ਤਰਪਾਲਾਂ ਪਾ ਕੇ ਰਹਿ ਰਹੇ ਹੋ ਇੱਥੇ? ਹੂੰ।
ਤੇ ਉਹ ਵੀ ਤੁਸੀਂ ਅੰਦਰ ਆ ਕੇ ਹਾਲਾਤ ਵੇਖ ਸਕਦੇ ਹੋ।
ਹੂੰ।
ਆਹ ਬੈੱਡ ਖਰਾਬ ਹੋ ਗਏ ਨੇ।
ਹੂੰ।
ਆਹ ਦੋ ਮਕਾਨ ਨੇ ਵੇਖੋ ਪਟ ਗਏ ਨੇ।
ਜੀ।
ਵੇਖੋ ਇਹਨਾਂ ਦਾ ਕੀ ਹਾਲ ਬਣਿਆ ਜੇ। ਆਹ ਜੇ ਇਹ ਮਕਾਨ ਮੈਂ ਪਾਏ ਸੀ ਫੜ ਫੁੜ ਕੇ, ਕਿਉਂਕਿ ਮੇਰਾ ਆਪਣਾ ਦਿਲ ਦਾ ਵਲ ਪਿਆ ਆ।
ਹੂੰ। ਜੀ। ਅੱਛਾ।
ਮੈਂ ਡੇਲੀ ਦਵਾਈ ਖਾਂਦਾ, ਸੌ ਰੁਪਏ ਦੀ ਰੋਜ਼ ਡੇਲੀ ਜਾਂਦੀ ਮੇਰੀ ਦਵਾਈ।
ਹੂੰ।
ਬਹੁਤ ਮੇਰਾ ਮੰਦਾ ਹਾਲ ਆ। ਆਹ ਵੇਖੋ ਆ ਕੇ।
ਤਾਂ ਬਾਈ ਦਾ ਕਹਿ ਰਿਹਾ ਕਿ ਮੈਂ ਆਪ ਪਹਿਲਾਂ ਬਿਮਾਰ ਹੈਗਾ। ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਇੱਕ ਵਾਰ। ਇਹ ਵੀਰ ਦਾ ਘਰ ਸੀਗਾ, ਬਾਈ ਨੇ ਕਿਹਾ ਕਿ ਸਾਡੇ ਨਾਨਕੇ ਆ ਇੱਥੇ। ਪਹਿਲਾਂ ਹੜ੍ਹ ਆਉਂਦਾਗਾ, ਘਰ ਨੂੰ ਜਿਹੜੀਆਂ ਤਰੇੜਾਂ ਆ ਚੁੱਕੀਆਂ ਨੇ।
ਹਾਂਜੀ ਯਾਰ,
ਸਭ ਤੋਂ ਵੱਡੀ ਚੀਜ਼ ਹੁੰਦੀ ਆ ਇਨਸਾਨ ਦਾ ਰਹਿਣ ਬਸੇਰਾ, ਆਲ੍ਹਣਾ ਜਿਹੜਾ ਘਰ ਹੁੰਦਾਗਾ, ਇਸ ਘਰ ਨੂੰ ਤਰੇੜਾਂ ਬਿਲਕੁਲ ਆ ਗਈਆਂ। ਪਰ ਬਾਈ ਤੁਸੀਂ ਹੱਥੀਂ ਬਣਾਇਆ ਤੇ ਹੱਥੀਂ ਚੀਜ਼ ਡਿੱਗ- ਡਿੱਗਦੀ ਦੇਖਣੀ ਤਾਂ ਬਹੁਤ ਔਖਾ ਫਿਰ।
ਬਹੁਤ ਸਾਰੇ ਚੁੱਕ ਚੁਕਾ ਕੇ ਬਣਾਇਆ ਜੇ। ਤੁਸੀਂ ਇਹ ਸੋਚੋ ਵੀ ਬਿਮਾਰ ਉੱਠ ਕੇ ਬੰਦੇ ਨੇ ਬਣਾਇਆ, ਉਹ ਕਿਸ ਤਰ੍ਹਾਂ ਉਹਦੇ ਹਾਲਾਤ ਹੋਣਗੇ ਬਾਅਦ ਵਿੱਚ।
ਹੂੰ। ਹੂੰ। ਹੂੰ।
ਹੁਣ ਵੇਖੋ ਆਹ ਜੇ ਪਾਇਆ ਜੇ, ਇਹਦੇ ਅੰਦਰ ਆ ਕੇ ਵੇਖੋ ਤੁਸੀਂ ਵੀ ਇੱਕ ਤੇ ਹੁੰਦਾ ਨਾ ਵੀ ਝੂਠ ਮਾਰ ਦਿੰਦੇ ਲੋਕ।
ਜੀ। ਹੂੰ। ਜੀ।
ਆਹ ਨਵੇਂ ਮਕਾਨ ਪਾਏ ਸੀ, ਆਹ ਵੇਖੋ ਟੋਏ ਪਏ ਨੇ।
ਹੂੰ। ਹੂੰ।
ਆਹ ਵੇਖੋ, ਆਹ ਸਾਰਾ ਫਰਸ਼ ਬਹਿ ਗਿਆ ਜੇ ਇਹ ਵਾਲਾ, ਆਹ ਤੇੜਾਂ ਪੈ ਗਈਆਂ ਜੇ।
ਜੀ। ਹੂੰ।
ਇੱਥੋਂ ਉੱਪਰੋਂ ਲੈਂਟਰ ਪਾਟਾ ਇਹਨੂੰ ਪੌੜੀਆਂ ਵਾਲੇ ਬੰਨੇ ਨੂੰ ਆਉਂਦਾ ਜੇ।
ਹੂੰ। ਜੀ।
ਤੇ ਆਹ ਕਮਰੇ ਦਾ ਵੀ ਇਹੋ ਹਾਲਾਤ ਜੇ।
ਹੂੰ।
ਆਹ ਜੇ ਆਹ ਦੇਖੋ, ਸਾਰੀ ਕੰਧ ਪਾਟੀ ਜੇ। ਆਹ ਵੇਖੋ, ਆਹ ਸਾਰਾ ਹਾਂਜੀ, ਸਾਰਾ ਫਰਸ਼ ਬਹਿ ਗਿਆ ਜੇ।
ਇਹ ਥਾਂ ਵੀ ਸਾਰਾ ਬਾਈ ਬੈਠਾ ਪਿਆ ਤਾਂ। ਥਾਂ ਸਾਰਾ ਬੈਠਾ ਹੋਇਆ।
ਸਮਾਨ ਕੱਢਣ ਦਾ ਮਤਲਬ ਵੀ ਕੋਈ ਮੌਕਾ ਨਹੀਂ ਮਿਲਿਆ। ਪਾਣੀ ਇਹਦੇ ਅੰਦਰ ਦੋ ਦੋ ਢਾਈ ਢਾਈ ਫੁੱਟ ਆ ਚੁੱਕਾ ਸੀ।
ਹੂੰ
ਸਾਡੇ ਗੇਟ ਗਾੜੀ ਘੱਟੋ ਘੱਟ ਵੀ ਚਾਰ ਚਾਰ ਪੰਜ ਪੰਜ ਫੁੱਟ ਪਾਣੀ।
ਹੂੰ ਅੱਛਾ, ਤੁਹਾਨੂੰ ਸਮਾਨ ਕੱਢਣ ਦਾ ਟਾਈਮ ਨਹੀਂ ਦਿੱਤਾ?
ਨਹੀਂ ਨਹੀਂ।
ਹੂੰ
ਆਹ ਕਣਕ ਵੀ ਵੇਖੋ ਪੌੜੀਆਂ 'ਚ ਰੱਖੀ ਹੈ ਦਵਾ ਦਵ ਕਾਹਲੀ 'ਚ, ਤੇ ਉਸ ਤੋਂ ਬਾਅਦ ਜੋ ਬੈੱਡ ਸੀ ਇਹਦੇ ਵਿੱਚ ਖੁੱਭ ਗਏ ਨੇ ਤੇ ਉਹਨਾਂ ਦੇ ਨਾਲ ਟੋਇਆ ਪੈ ਗਿਆ ਤੇ ਘੋਰ ਪੈ ਗਏ ਸਾਰੇ ਹੀ।
ਹੂੰ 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 ਹੂੰ
ਇਹ ਕਰਕੇ ਜੋ ਵੀ ਸਾਡੀ ਮਾਲੀ ਸਹਾਇਤਾ ਬਣਦੀ ਆ ਉਹ ਦਿੱਤੀ ਜਾਵੇ।
ਜੀ, ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਬਾਈ ਦਾ ਕਹਿਣਾ ਕਿ ਮੈਂ ਪਹਿਲਾਂ ਹੀ ਬਹੁਤ ਬਿਮਾਰ ਹੈਗਾ, ਮੈਂ ਘਰ ਬਣਾਇਆ ਸੀਗਾ, ਮਸਾਂ ਪੈਸੇ ਜੋੜ ਕੇ ਘਰ ਬਣਾਇਆ ਸੀ, ਇੱਕ ਇੱਕ ਰੁਪਈਆ ਜੋੜ ਕੇ ਜਿਹੜਾ ਇਸ ਵੀਰ ਨੇ ਘਰ ਬਣਾਇਆ ਸੀ। ਰਾਵੀ ਰੂਪੀ ਜਿਹੜਾ ਹੜ੍ਹ ਆਉਂਦਾ ਇੱਥੇ, ਰਾਵੀ ਦਰਿਆ ਲੀਕ ਹੁੰਦਾ, ਚੌਦਾਂ ਪੰਦਰਾਂ ਥਾਵਾਂ ਤੇ ਪਾੜ ਪੈਂਦਾ। ਤਾਂ ਹੜ੍ਹ ਦੀ ਸਮਾਪਤੀ ਤੋਂ ਬਾਅਦ ਦੇ ਵਿੱਚ ਆਹ ਤਸਵੀਰ ਹੈ ਰਮਦਾਸ ਦੇ ਬਹੁਤੇ ਘਰਾਂ ਦੀ ਹੈ। ਰਮਦਾਸ ਪਿੰਡ ਅੰਮ੍ਰਿਤਸਰ ਸਾਹਿਬ ਦਾ, ਘਰ ਨੂੰ ਤਰੇੜਾਂ ਬਿਲਕੁਲ ਆ ਗਈਆਂ ਨੇ। ਸਭ ਤੋਂ ਵੱਡਾ ਆਸ਼ੀਆਂ ਦਾ ਇਨਸਾਨ ਦਾ ਜਿਹੜਾ ਆਸ਼ੀਆਨਾ ਹੁੰਦਾ, ਆਲ੍ਹਣਾ ਹੁੰਦਾ, ਘਰ ਹੁੰਦਾ, ਚਾਹੇ ਇਨਸਾਨ ਕਿੱਥੇ ਵੀ ਕੰਮ ਕਰਦਾ ਹੋਵੇ, ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਰਹਿੰਦਾ ਹੋਵੇ, ਪਰ ਕੰਮ ਕਰਨ ਤੋਂ ਬਾਅਦ ਦੇ ਵਿੱਚ ਇਨਸਾਨ ਆਪਣੇ ਆਲ੍ਹਣੇ ਦੇ ਵਿੱਚ ਜ਼ਰੂਰ ਆਉਂਦਾ। ਇਹ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦਾ ਰਮਦਾਸ ਪਿੰਡ ਹੈ। ਇੱਥੇ ਚਾਰ ਚਾਰ ਫੁੱਟ ਪਾਣੀ ਖੜ ਜਾਂਦਾ। ਉਸ ਤੋਂ ਬਾਅਦ ਦੇ ਵਿੱਚ ਆਹ ਤਸਵੀਰ ਆ ਹੜ੍ਹਾਂ ਦੀ ਸਮਾਪਤੀ ਤੋਂ ਬਾਅਦ ਦੇ ਵਿੱਚ ਘਰਾਂ ਦੀ।
ਸਾਰਾ ਮੇਰੇ ਛੋਟੇ ਭਰਾ ਦਾ ਘਰ ਲੱਗ
ਆਹ ਤਰੇੜਾਂ ਬਿਲਕੁਲ ਆਈਆਂ ਪਈਆਂ, ਲੈਂਟਰ ਆ ਜਿਹੜਾ ਇਹ ਬਹਿ ਗਿਆ ਬਿਲਕੁਲ। ਲੈਂਟਰ ਵੀ ਬਾਈ ਜੇਕਰ ਜੇ ਇਹਦੀ ਮੁਰੰਮਤ ਨਾ ਕਰਵੇ ਤਾਂ ਡਿੱਗ ਵੀ ਸਕਦਾ।
ਇਹਦੇ ਇਹਦੇ ਵਿੱਚ ਝੋਲੀ ਪੈ ਗਈ ਜੇ, ਉੱਤੋਂ ਉੱਤੋਂ ਤੇੜ ਆ ਗਈਆਂ ਜੇ।
ਹੂੰ ਹੂੰ ਇਹਨੂੰ ਬਣਾਏ ਨੂੰ ਕਿੰਨੇ ਕਿੰਨਾ ਟਾਈਮ ਹੋ ਗਿਆ?
ਇਹਦੇ ਕੋਈ ਖਤਰਾ ਹੀ ਹੈ, ਵੇਖੋ ਤਰਪਾਲ। ਅਜੇ ਪੰਜ ਸਾਲ ਹੋਏ ਜੇ ਬਣਾਏ ਨੂੰ।
ਪੰਜ ਸਾਲ ਹੀ ਹੋਏ ਆ।
ਹਾਂਜੀ, ਪੰਜ ਸਾਲ ਹੋਏ ਜੇ।
ਹੂੰ
ਤੇ ਪੰਜਾਂ ਸਾਲਾਂ 'ਚ ਵੇਖੋ ਪਹਿਲੀ ਵਾਰੀ ਪਾਣੀ ਅਸੀਂ ਤੇ ਪਹਿਲੇ ਪਾਣੀ ਇਹ ਕਮਰਿਆਂ ਦੇ ਉੱਤੇ ਪਹਿਲੀ ਵਾਰ ਆਇਆ ਜੇ।
ਹੂੰ
ਤੇ ਤੁਸੀਂ ਸੋਚੋ ਵੀ ਆ ਮੇਰੇ ਛੋਟੇ ਭਰਾ ਦਾ ਲਾਗੇ ਘਰ ਆ, ਉਹਦਾ ਵੀ ਵੇਖੋ ਕੀ ਹਾਲ ਜੇ, ਕੱਚਾ ਥਾਂ ਆ, ਸਮਰਸੀਬਲ ਜੋ ਕੋਈ ਸਭ ਕੁਝ ਡੁੱਬ ਗਿਆ ਇੱਥੇ।
ਜੀ। ਹੂੰ ਹੂੰ
ਇਹਦੇ ਵੀ ਇਸ ਤਰ੍ਹਾਂ ਤੇੜਾਂ ਆਈਆਂ ਨੇ ਇਸੇ ਤਰ੍ਹਾਂ ਹੀ, ਤੇ ਬਹੁਤ ਬੁਰਾ ਹਾਲ ਹੈ।
ਹੂੰ
ਤਰਪਾਲਾਂ ਲਾ ਕੇ ਰਾਤ ਨੂੰ ਬਾਹਰ ਸੌਂਦੇ ਆ, ਕਿਤੇ ਛੱਤ ਉੱਤੇ ਡਿੱਗ ਨਾ ਪਵੇ।
ਇਹ ਗੱਲ ਹੋਰ ਆ ਬਾਈ, ਤੁਸੀਂ ਤੁਹਾਡੀ ਤਰਪਾਲ ਬਾਹਰ ਪਾਈ ਹੋਈ ਆ, ਘਰ ਤੁਹਾਡਾ ਬਣਾਇਆ ਹੋਇਆ, ਪਰ ਐਡੀ ਤਰਾਸਦੀ ਆ ਕਿ ਤੁਸੀਂ ਅੰਦਰ ਨਹੀਂ ਪੈ ਸਕਦੇ, ਤਰਪਾਲਾਂ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋ।
ਮਜਬੂਰ ਇਸ ਕਰਕੇ ਛੋਟੇ ਛੋਟੇ ਬੱਚੇ ਨੇ।
ਹੂੰ
ਅਸੀਂ ਤੇ ਜਿਹੜਾ ਕੱਟ ਲਿਆ ਟਾਈਮ ਕੱਟ ਲਿਆ, ਹੁਣ ਬੱਚਿਆਂ ਦੇ ਗੱਲ ਸੋਚਦਾ ਬੰਦਾ ਵੀ ਬੱਚੇ ਕਿਸ ਤਰ੍ਹਾਂ, ਬੱਚੇ ਲੈ ਕੇ ਬਾਹਰ ਸੌਂ ਜਾਈਦਾ ਜੇ ਵੀ ਕਿਤੇ ਲੈਂਟਰ ਕਿਤੇ ਡਿੱਗ ਨਾ ਪਏ, ਟੋਟਾ ਡਿੱਗ ਪਿਆ ਲੈਂਟਰ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਕੀ ਹਾਲ ਹਾਲਾਤ ਹੁੰਦੇ ਜੇ, ਬੱਚੇ ਕੋਈ ਸੱਟ ਲੱਗ ਜੇ।
ਹੂੰ ਜੀ, ਭੈਣ ਵੀ ਸਾਡੇ ਨਾਲ। ਭੈਣੇ, ਜਿਵੇਂ ਬਾਈ ਨੇ ਕਿਹਾ ਕਿ ਅਸੀਂ ਘਰ ਜਿਹੜਾ ਰੁਪਈਆ ਰੁਪਈਆ ਜੋੜ ਕੇ ਬਣਾਇਆ ਸੀਗਾ, ਪਰ ਹੁਣ ਆਪਦੇ ਹੱਥੀਂ ਬਣਾਈ ਹੋਈ ਚੀਜ਼ ਆ ਜਿਹੜੀ ਹੱਥਾਂ 'ਚੋਂ ਖੁਰਦੀ ਹੋਈ ਦਿਖਾਈ ਦੇ ਰਹੀ ਆ।
ਸਾਡੇ ਤੇ ਬਈ ਵੀਰ ਜੀ ਸਰਫੇ ਦੇ ਬੱਚੇ ਆ ਤੇ ਇਸ ਕਰਕੇ ਅਸੀਂ ਤੰਬੂ ਲਾਏ ਆ।
ਹੂੰ
ਇੱਕ ਇੱਕ ਬੇਟਾ ਸਾਡਾ ਤੇ ਦ- ਇਹ ਦੋ ਬੇਟੀਆਂ ਮੇਰੀਆਂ, ਇੱਕ ਬੇਟੀ ਇਹਨਾਂ ਦੀ ਆ।
ਹੂੰ ਹੂੰ
ਸਰਫੇ ਦੇ ਬੱਚੇ ਆ, ਬੱਚੇ ਵੀ ਅਸੀਂ ਮਸਾਂ ਲਏ ਆ ਤੇ ਇਹ ਸਾਨੂੰ ਥਾਂ ਨਾਨਕਿਆਂ ਨੇ ਦਿੱਤਾ ਸੀ ਤੇ ਗੁਰਦੁਆਰੇ ਦੇ ਵਿੱਚ ਥਾਂ ਆਇਆ, ਨਾ ਸਾਡੀ ਕੋਈ ਸਹਾਇਤਾ ਕਰਦਾ, ਨਾ ਸਾਨੂੰ ਕੋਈ ਮਾਲਕੀ ਥਾਂ ਦਵਾਉਂਦਾ ਆ ਤੇ ਇਹ ਵੀ ਥਾਂ ਤੋਂ ਲੜਾਈਆਂ ਝਗੜੇ ਹੁੰਦੇ ਰਹਿੰਦੇ ਆ।
ਹੂੰ ਜੀ। ਹੂੰ ਜੀ।
ਇਹ ਥਾਂ ਗੁਰਦੁਆਰੇ ਦਾ।
ਇੱਕ ਗੱਲ ਹੋਰ ਇੱਕ ਗੱਲ ਹੋਰ ਆ ਬਾਈ, ਜਿਵੇਂ ਸੰਸਥਾਵਾਂ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ, ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਰਾਸ਼ਨ ਪਹੁੰਚਦਾ ਕਰ ਰਹੇ ਆ, ਹੋਰ ਰਸਦ ਪਾਣੀ ਪਹੁੰਚਦਾ ਕਰ ਰਹੇ ਆ, ਤੁਹਾਡੇ ਤੱਕ ਕੋਈ ਚੀਜ਼ਾਂ ਪਹੁੰਚੀਆਂ ਨੇ?
ਸਾਡੇ ਤੱਕ ਰਾਸ਼ਨ ਪਹੁੰਚਿਆ ਜੇ, ਹੋਰ ਕੋਈ ਤੁਸੀਂ ਤੁਸੀਂ ਪਹਿਲੀ ਵਾਰ ਆਏ ਜੇ ਇੱਥੇ, ਨਹੀਂ ਤੇ ਕੋਈ ਨਹੀਂ ਆ ਕੇ ਇੱਥੇ ਕਿਸੇ ਨੇ ਆ ਕੇ ਪੁੱਛਿਆ ਵੀ ਤੁਹਾਡਾ ਕਿਸ ਤਰ੍ਹਾਂ, ਤੁਹਾਡਾ ਕਿਸ ਤਰ੍ਹਾਂ, ਕਿਉਂਕਿ ਸਾਡਾ ਸਭ ਤੋਂ ਪਿੱਛੇ ਘਰ ਪੈਂਦਾ, ਪਿੰਡ ਤੋਂ ਪਿੱਛੇ ਆ ਜਾਂਦਾ ਤੇ ਸਾਡੇ ਨਾਲ ਹੀ ਛੱਪੜ ਆ।
ਹੂੰ ਹੂੰ ਜੀ। ਹੂੰ
ਸਭ ਤੋਂ ਪਾਣੀ ਇੱਧਰੋਂ ਮਾਰ ਪਾਉਂਦਾ ਪਹਿਲੋਂ।
ਜੀ।
ਕੋਈ ਨਹੀਂ ਸਾਡੇ ਇੱਥੇ ਆਇਆ, ਨਾ ਕੋਈ ਮੈਂਬਰ, ਨਾ ਕੋਈ ਸਰਪੰਚ। ਆਪ ਨਾ ਆਪ ਜਾ ਕੇ ਕਹੀਦਾ ਵੀ ਸਾਡੇ ਆ ਆ, ਸਾਡੇ ਆ ਆ, ਉਹ ਕਹਿੰਦੇ ਆਉਣਗੇ ਕੋਈ ਤੇ ਤੁਹਾਨੂੰ ਦਿਖਾ ਦਾਂਗੇ।
ਅੱਛਾ, ਪਿੰਡ ਦਾ ਸਰਪੰਚ ਵੀ ਨਹੀਂ ਆਇਆ? ਹੂੰ ਪਰ ਲੈ ਕੇ ਕੋਈ ਨਹੀਂ ਆਇਆ ਹਾਲੇ।
ਕੋਈ ਨਹੀਂ ਆਇਆ ਜੀ, ਕੋਈ ਨਹੀਂ ਲੈ ਕੇ ਆਇਆ ਜੀ।
ਹੂੰ
ਤੇ ਇਸ ਕਰਕੇ ਸਾਡਾ ਤੇ ਬਹੁਤ ਮਾੜਾ ਮਾੜਾ ਹਾਲਾਤ ਆ।
ਉਹ ਸਾਹਮਣੇ ਕੋਠੀ ਤੀਜੀ ਮੰਜ਼ਿਲ ਤੇ ਅਸੀਂ ਰਹਿੰਦੇ ਰਹੇ।
ਆ ਸਾਡਾ ਸਾਹਮਣੇ ਤੀਜੀ ਮੰਜ਼ਿਲ ਤੇ ਕੋਸ਼ ਕੋਠੀ ਆ, ਅਸੀਂ ਉਹਦੇ ਉੱਤੇ ਰਹੇ ਆ, ਜਿੰਨੇ ਦਿਨ ਰਹੇ ਉੱਥੇ ਰਹੇ ਆ। ਆਪਣੇ ਘਰ ਨੂੰ ਮਤਲਬ ਦੂਰੋਂ ਵੇਖਦੇ ਰਹੇ ਆ ਵੀ ਕਿਤੇ ਜਾ ਵੀ ਨਹੀਂ ਸਕਦੇ।
ਹੂੰ
ਰਿਸ਼ਤੇਦਾਰ ਕਹਿੰਦੇ ਆ ਜਾਓ, ਪਰ ਅਸੀਂ ਕਿਸ ਤਰ੍ਹਾਂ ਛੱਡ ਸਕਦੇ ਆਪਣਾ ਘਰ।
ਭੈਣੇ, ਬਾਈ ਨੇ ਕਿਹਾ ਕਿਸੇ ਘਰ ਨੂੰ ਦੇਖਦੇ ਰਹੇ ਆ, ਪਾਣੀ ਵਿੱਚ ਖੜਾ ਸੀਗਾ, ਡਿੱਗਦੇ ਹੋਏ ਘਰ ਨੂੰ ਤਰੇੜਾਂ ਆ ਗਈਆਂ, ਦੇਖਣਾ ਬਹੁਤ ਔਖਾ ਹੈਗਾ।
ਹਾਂਜੀ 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 ਉੱਤੋਂ ਮੰਜ਼ਿਲ ਤੋਂ ਉੱਪਰ ਚੜ੍ਹ ਕੇ ਤੇ ਇੱਧਰ ਨੂੰ ਵੇਖਦੇ ਰਹੇ ਆ ਤੇ ਨਾ ਆਪਣੇ ਬੰਦਿਆਂ ਨੂੰ ਆਉਣ ਦਿੰਦੇ ਰਹੇ, ਨਾ ਅਸੀਂ ਆਪ ਆਉਂਦੇ ਰਹੇ ਆ, ਕਿਉਂਕਿ ਇੰਨਾ ਇਹਨਾਂ ਦਾ ਪਾਣੀ ਆਉਣ ਡਿਆ ਸੀ ਤੇ ਜੇ ਡੁੱਬ ਜਾਂਦੇ ਤੇ ਸਾਡੀ ਸਹਾਇਤਾ ਕਿਹਨੇ ਕਰਨੀ ਸੀ?
ਹੂੰ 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 ਜੀ।
ਬਸ।
ਇਹਨਾਂ ਦਾ ਘਰ ਆ ਵੇਖ ਲਓ, ਅੰਦਰੋਂ ਆ ਕੇ ਝਾਤੀ ਮਾਰ ਲਓ ਵੀ ਇਹਨਾਂ ਦੇ ਘਰ ਦਾ ਹਾਲਾਤ ਕੀ ਜੇ।
ਹੂੰ ਹੂੰ ਜੀ।
ਕੱਚਾ, ਅੰਦਰੋਂ ਕੱਚਾ ਜੇ ਸਾਰਾ ਹੀ।
ਹੂੰ ਅੱਛਾ, ਇਹ ਇਹ ਘਰ ਇਹਨਾਂ ਦਾ ਹੈ?
ਇਹ ਇਹ ਘਰ ਇਹਨਾਂ ਦਾ ਜੀ।
ਬਈ ਇਹ ਘਰ ਦੇ ਵਿੱਚ ਤਰੇੜ ਆਈ ਹੋਈ ਹੈ, ਇਹ ਤਾਂ ਲੰਮਾ ਸਮਾਂ ਚੱਲਦੇ ਨਹੀਂ ਇਸ ਤਰ੍ਹਾਂ ਇਹਦਾ।
ਸਰ ਇਹ ਲੰਮਾ ਸਮਾਂ ਵੇਖੋ, ਚਾਰ ਸਾਲ ਹੋਏ ਇਹਨੂੰ ਬਣਾਏ ਨੂੰ, ਕਿਉਂਕਿ ਉਹ ਵੀ ਮੇਰੇ ਤੋਂ ਛੋਟਾ ਹੈ, ਉਹ ਵੀ ਦਿਹਾੜੀ ਦੱਪਾ ਕਰਦਾ।
ਹੂੰ ਹੂੰ
ਤੇ ਇਹ ਚੁੱਕ ਚੁਕਾ ਕੇ ਬਣਾਇਆ ਕਮਰੇ।
ਜੀ।
ਇਹ ਬਣਾਉਣ ਤੋਂ ਬਾਅਦ ਜਿਵੇਂ ਹੁਣ ਮੰਨ ਲਓ ਵੀ ਸਾਡਾ ਥਾਂ ਸਾਡੇ ਨਾਨਕਿਆਂ ਨੇ ਦਿੱਤਾ, ਇਸ ਤੋਂ ਬਾਅਦ ਗੁਰਦੁਆਰੇ ਵਾਲੇ ਕਹਿੰਦੇ ਵੀ ਸਾਡਾ ਥਾਂ।
ਹੂੰ ਹੂੰ
ਇਹ ਜ਼ਮੀਨ ਵੀ ਜਿਹੜੀ ਜਿੱਥੇ ਘਰ ਬਣਾਇਆ, ਇਹ ਵੀ ਗੁਰਦੁਆਰੇ ਦਾ ਜੀ।
ਹੂੰ
ਗੁਰਦੁਆਰੇ ਵਾਲੇ ਕਹਿੰਦੇ ਵੀ ਜਿਵੇਂ ਪਹਿਲਾਂ ਪ੍ਰਧਾਨ ਮੰਤਰੀ ਯੋਜਨਾ ਆਈ ਵੀ ਸਾਡਾ ਡੇਢ ਡੇਢ ਲੱਖ ਰੁਪਈਆ ਜਿਵੇਂ ਆਇਆ, ਉਹ ਵੀ ਸਾਨੂੰ ਨਹੀਂ ਮਿਲਿਆ ਜੀ।
ਹੂੰ
ਇੱਥੇ ਇੱਕ ਰੁਪਈਆ ਨਹੀਂ ਦਿੱਤਾ, ਉਹ ਕਹਿੰਦੇ ਵੀ ਗੁਰਦੁਆਰੇ ਥਾਂ ਆ।
ਹੂੰ ਹੂੰ
ਉਸ ਤੋਂ ਬਾਅਦ ਜੇ ਅਸੀਂ ਪਾ ਹੀ ਲਿਆ ਤੇ ਹੜ੍ਹਾਂ ਨੇ ਮਾਰ ਮਾਰਤੀ ਜੇ ਸਾਨੂੰ, ਵੇਖੋ ਕੀ ਬਣ ਗਿਆ ਜੇ। ਤੇ ਇਹ ਵੇਖੋ ਖਲਾਰਾ, ਖਲਾਰਾ ਵੀ ਸਾਡਾ, ਕਿੱਥੇ ਕੱਪੜੇ ਪਾਉਣੇ ਆ, ਕਿੱਥੇ ਆ ਫਰਿੱਜ, ਜੋ ਟੀਵੀ, ਅਲਮਾਰੀ ਇਸ ਤਰ੍ਹਾਂ ਉੱਤੇ ਰੱਖਿਆ ਜੀ।
ਜੀ। ਹੂੰ
ਤੇ ਅਸੀਂ ਤੇ ਇਹੋ ਕਹਿੰਦੇ ਆ ਵੀ ਸਾਡੀ ਕੋਈ ਸਹਾਇਤਾ ਕੀਤੀ ਜਾਵੇ, ਮੌਕੇ ਦੇ ਮੁਤਾਬਕ ਵੇਖ ਕੇ ਕੀਤੀ ਜਾਵੇ।
ਹੂੰ
ਇਹ ਨਹੀਂ ਵੀ ਅਸੀਂ ਝੂਠ ਮਾਰਾਂਗੇ, ਜੋ ਕੁਛ ਹੈਗਾ ਉਹ ਸਾਹਮਣੇ ਆਊਗਾ।
ਹੂੰ ਹੂੰ
ਇੱਕ ਤਾਂ ਝੂਠ ਮਾਰੀ ਜਾਂਦੇ ਲੋਕ, ਉਹ ਨਹੀਂ ਆਪਣੇ ਕੋਲ ਹੈਗਾ।
ਹੂੰ ਹੂੰ
ਰਾਸ਼ਨ ਸਾਡੇ ਕੋਲ ਪਹੁੰਚਿਆ ਆ, ਰਾਸ਼ਨ ਹੁਣ ਵੀ ਆ ਜਾਂਦਾ ਆ, ਲਈਦਾ ਆ ਤੇ ਖਾ ਲਈਦਾ ਤੇ ਫਿਰ ਲੈ ਆਈਦਾ, ਆਪ ਦਿਹਾੜੀ ਤੇ ਜਾਈਦਾ।
ਜੀ। ਹੂੰ ਅੱਛਾ, ਰਾਸ਼ਨ ਪਹੁੰਚ ਰਿਹਾ ਤੁਹਾਡੇ ਕੋਲੇ?
ਰਾਸ਼ਨ ਪਹੁੰਚਦਾ, ਉਹ ਵੀ ਸਾਡੇ ਕੋਲ ਪਰਚੀ ਪੁਰਚੀ ਬਣਦੀ ਹੈ ਤੇ ਫਿਰ ਰਾਸ਼ਨ ਆਉਂਦਾ। ਹੁਣ ਜਿਵੇਂ ਪਹਿਲਾਂ ਵੀਰ ਆਏ ਨੇ ਬਹੁਤ ਟਰਾਲੀਆਂ ਟਰੈਕਟਰਾਂ ਤੇ ਬਹੁਤ ਆਏ, ਰਾਸ਼ਨ ਪਹੁੰਚਿਆ ਘਰ ਸਾਡੇ।
ਹੂੰ ਜੀ।
ਹਾਂਜੀ,
ਤਸਵੀਰ ਦਾ ਕਹਿਣਾ ਕਿ ਰਾਸ਼ਨ ਸਾਡੇ ਕੋਲੇ ਪਹੁੰਚ ਰਿਹਾ, ਰਾਸ਼ਨ ਦੀ ਕੋਈ ਕਮੀ ਨਹੀਂ ਹੈ, ਪਰ ਘਰ ਆ ਜਿਹੜੇ ਬਿਲਕੁਲ ਖਸਤਾ ਹਾਲਤ ਦੇ ਵਿੱਚ ਹੋ ਗਏ ਆ, ਇਹ ਕਿਸੇ ਵੇਲੇ ਵੀ ਡਿੱਗ ਸਕਦੇ ਆ। ਤਰੇੜਾਂ ਜਿਹੜੀਆਂ ਉਹ ਵੱਧਦੀਆਂ ਜਾ ਰਹੀਆਂ। ਇਹ ਬਾਈ ਪਿੰਡ ਕਿਹੜਾ ਹੈਗਾ ਇਹ?
ਇਹ ਰਮਦਾਸ ਪਿੰਡ ਬਾਹਰਲੇ ਕੋਠੇ ਆ, ਬਾਹਰਲੇ ਕੋਠੇ।
ਅੱਛਾ, ਰਮਦਾਸ ਪਿੰਡ ਬਾਹਰਲੇ ਕੋਠੇ। ਇਹ ਰਮਦਾਸ ਤੋਂ ਜਦੋਂ ਤੁਸੀਂ ਸੱਜ ਸੱਜੇ ਹੱਥ ਮੁੜੋਗੇ ਤਾਂ ਬਾਹਰਲੇ ਕੋਠੇ ਆ, ਉੱਥੇ ਘਰ ਆ ਇਹਨਾਂ ਵੀਰਾਂ ਦੇ।
ਹਾਂਜੀ,
ਇੱਥੇ ਤੁਸੀਂ ਆ ਕੇ ਘਰ ਦੀ ਸਥਿਤੀ ਨੂੰ ਵਾਚ ਸਕਦੇ ਹੋ, ਦੇਖ ਸਕਦੇ ਹੋ। ਇਹ ਤਰੇੜਾਂ ਪੂਰੇ ਘਰ ਨੂੰ ਆਈਆਂ ਹੋਈਆਂ ਨੇ। ਇੱਥੇ ਕੁਝ ਦਿਨ ਪਹਿਲਾਂ ਦਰਿਆ ਰਾਵੀ ਦਾ ਪਾਣੀ ਆਉਂਦਾ, ਆਪੇ ਤੋਂ ਬਾਹਰ ਹੋ ਕੇ ਤੇ ਇਹਨਾਂ ਘਰਾਂ ਦੇ ਲੋਕਾਂ ਨੂੰ ਘੇਰਾ ਪਾ ਲੈਂਦਾ ਆ। ਤੁਸੀਂ ਨਿਉਆਂ ਨੇ ਨਿਉਆਂ ਨੇ ਜਿਹੜੀਆਂ ਸਾਥ ਛੱਡਦੀਆਂ ਜਾਂਦੀਆਂ ਨੇ, ਇਸ ਘਰ ਦੀਆਂ ਨਿਉ ਭਰੀ ਹੋਊਗੀ ਆਸਾਂ ਨਾਲ, ਉਮੀਦਾਂ ਨਾਲ, ਸਦਰਾਂ ਨਾਲ, ਤੇ ਹੁਣ ਇਹਨਾਂ ਲੋਕਾਂ ਨੂੰ ਆਪਣਾ ਘਰ ਇਹ ਢਹਿੰਦਾ ਹੋਇਆ ਦਿਖਾਈ ਦੇ ਰਿਹਾ। ਇੱਥੇ ਪਾਣੀ ਸੀਗਾ, ਇਹਨਾਂ ਵੀਰਾਂ ਦਾ ਕਹਿਣਾ ਕਿ ਕੰਧਾਂ ਦੇ ਨਾਲੋਂ ਜਿਹੜੀ ਫਰਸ਼ ਵੱਜੀ ਹੋਈ ਸੀਗੀ ਇੱਥੇ, ਉਹ ਸਾਥ ਛੱਡਦੀ ਜਾ ਰਹੀ ਆ। ਇਹਨਾਂ ਵੀਰਾਂ ਦਾ ਕਹਿਣਾ ਕਿ ਅਸੀਂ ਪਹਿਲਾਂ ਹੀ ਬਹੁਤ ਬਿਮਾਰ ਆ, ਕਿ ਸਾਡੀ ਸਥਿਤੀ ਆ ਜਿਹੜੀ ਆਰਥਿਕ ਤੌਰ ਤੇ ਕੀਤੀ ਜਾਵੇ, ਘਰ ਬਣਾਉਣ ਦੇ ਵਿੱਚ ਦੁਬਾਰੇ ਘਰ ਬਣਾਉਣਾ ਬਹੁਤ ਔਖਾ ਹੈ। ਇਨਸਾਨ ਤੋਂ ਪਹਿਲੀ ਵਾਰੀ ਘਰ ਆਪਦਾ ਆਲ੍ਹਣਾ ਰਹਿਣ ਦੇ ਲਈ ਮਸਾਂ ਬਣਦਾ ਹੈ। ਲੋਕਾਂ ਦੀ ਸਥਿਤੀ ਇਦਾਂ ਦੀ ਹੋਈ ਖੜੀ ਆ। ਹੁਣ ਦੁਬਾਰੇ ਫਿਰ ਪਾਣੀਆਂ ਨੇ ਮਾਰ ਮਾਰੀ ਆ, ਉਸ ਤੋਂ ਬਾਅਦ ਦੇ ਵਿੱਚ ਵੀਰ ਬਿਮਾਰ ਹੈ, ਉਹ ਉਦੋਂ ਵੀ ਵੱਡੀ ਮਾਰ ਹੈ। ਇਹਨਾਂ ਲੋਕਾਂ ਦਾ ਕਹਿਣਾ ਕਿ ਸਾਡੇ ਘਰ ਆ ਜਿਹੜੇ, ਘਰਾਂ ਦੀ ਮੁਰੰਮਤ ਕਰਵਾਈ ਜਾਵੇ। ਪਹਿਲਾਂ ਸਾਡੇ ਇਹ ਨਹੀਂ ਵੀ ਸਾਡੇ ਤੇ ਰਹਿਣ, ਤੁਸੀਂ ਦੇਖ ਇੱਥੇ ਦੇਖ ਕੇ ਆ ਕੇ ਦੇਖ ਸਕਦੇ ਹੋ, ਦੇਖਣ ਤੋਂ ਬਾਅਦ ਦੇ ਵਿੱਚ ਆ ਜਿਹੜੀ ਤੁਸੀਂ ਸਥਿਤੀ ਬਾਤ ਸਕਦੇ ਹੋ, ਫਿਰ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਵੀਰਾਂ ਦੀ ਮਦਦ ਕਰ ਸਕਦੇ ਹੋ। ਇਹ ਰਮਦਾਸ ਦੇ ਲਾਗੇ ਪਿੰਡ ਆ ਕੋਠੇ ਬਾਹਰ ਵਾਲੇ।
ਆ ਬੈੱਡ ਕੱਢਣ ਦਾ ਮੌਕਾ ਵੀ ਨਹੀਂ।
ਆਹ ਬੈੱਡ ਕੱਢਣ ਦਾ ਮੌਕਾ ਇਹਨਾਂ ਨੂੰ ਨਹੀਂ ਮਿਲਿਆ, ਗੱਡੀ ਕੱਢਣ ਦਾ ਮੌਕਾ ਨਹੀਂ ਮਿਲਿਆ। ਬੈੱਡ ਪਏ ਹੋਏ ਆ, ਕੱਪੜੇ, ਅੱਧੋ ਬੱਧੋ ਸਮਾਨ ਆ ਜਿਹੜਾ ਇਹਨਾਂ ਵੀਰਾਂ ਦਾ, ਉਹ ਬਿਲਕੁਲ ਖਤਮ ਹੋ ਗਿਆ। ਅੱਖੀਂ ਦੇਖਣਾ ਸਮਾਨ ਟੁੱਟਦਾ ਹੋਇਆ, ਵਹਿੰਦਾ ਹੋਇਆ, ਤਰਦਾ ਹੋਇਆ ਬਹੁਤ ਔਖਾ ਹੁੰਦਾ। ਇਹਨਾਂ ਲੋਕਾਂ ਦੀ ਤਰਾਸਦੀ ਹੈ। ਚਾਹੇ ਬਾਪੂ ਨੇ ਦੱਸਿਆ ਕਿ ਸੰਨ ਅਠਾਸੀ ਦੀ ਗੱਲ ਹੋਵੇ, ਵੀਹ ਵੀਹ ਫੁੱਟ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਚੜ੍ਹ ਜਾਂਦਾ। ਉਸ ਤੋਂ ਬਾਅਦ ਦੇ ਵਿੱਚ ਆਹ ਛੱਤ ਡਿੱਗੀ ਹੋਈ ਆ, ਇਹਦੀ ਛੱਤ ਡਿੱਗੀ ਆ ਕਿਉਂਕਿ ਬਾਹਰ ਨਹੀਂ ਖੁੱਲਦਾ, ਗੇਟ ਖੁੱਲ੍ਹਣਾ ਮੁਸ਼ਕਲ ਆ, ਔਖਾ ਹੈਗਾ।
ਇਹਦੀ ਛੱਤ ਡਿੱਗੀ ਆ, ਖੋਲ੍ਹੀ ਨਹੀਂ ਆ, ਖੋਲ੍ਹਿਆ ਨਹੀਂ ਆਪਾਂ।
ਇਹਦੀ ਛੱਤ ਆ ਬਿਲਕੁਲ ਡਿੱਗੀ ਹੋਈ ਆ। ਇਹਦੀ ਸਥਿਤੀ ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਅ, ਕਿਸ ਕਦਰ ਜਿਹੜੀ ਛੱਤ ਡਿੱਗਣ ਦੇ ਕਿਨਾਰੇ ਖੜੀ ਆ। ਇੱਥੇ ਚਾਰ ਚਾਰ ਫੁੱਟ ਪਾਣੀ ਖੜ ਜਾਂਦਾ ਰਾਵੀ ਦਾ। ਔਰ ਇੱਥੇ ਵੀ ਬਾਈ ਇਸ ਤਰ੍ਹਾਂ ਪਾਣੀ ਅੰਦਰ ਵੜ ਗਿਆ ਸੀਗਾ।
ਹਾਂਜੀ, ਅੰਦਰ ਵੜ ਗਿਆ ਸੀ ਪਾਣੀ।
ਹੂੰ
ਜਿਹੜਾ ਇਹਦੇ ਵਿੱਚ ਵੜ ਗਿਆ ਉਹ ਵੜ ਗਿਆ, ਤੇ ਜਿਹੜਾ ਕੁਝ ਕੱਢਣ ਵਾਲਾ ਸੀ ਮਾੜਾ ਮੋਟਾ ਕੱਢ ਦਿੱਤਾ ਸਾਫ।
ਹੂੰ
ਗਾਰਾ ਗਾਰੇ ਨੇ ਨਹੀਂ ਕੱਢੀ ਜੇ ਉਹ, ਕਿਉਂਕਿ ਉਸੇ ਪਾਣੀ ਨਾਲ ਕੱਢ ਦਿੱਤੀ ਹੈ, ਨਹੀਂ ਤੇ ਬਾਅਦ ਵਿੱਚ ਕੱਢਦੇ ਤੇ ਬਹੁਤ ਮੰਦਾ ਹਾਲ ਹੋਣਾ ਸੀ।
ਹੂੰ ਹੂੰ
ਇੱਥੇ ਤੇ ਪੈਰ ਜਦੋਂ ਅਸੀਂ ਆਉਂਦੇ ਰਹੇ ਤੇ ਪੈਰਾਂ ਦੇ ਵਿੱਚ ਮੋਹਰੀਆਂ ਪੈ ਗਈਆਂ ਸੀ, ਬਹੁਤ ਬੁਰਾ ਹਾਲ ਸੀ।
ਹੂੰ
ਪਰ ਆਪਣਾ ਘਰ ਨਹੀਂ ਛੱਡ ਸਕਦਾ ਬੰਦਾ ਜਿਹਨੇ ਬਣਾਇਆ ਹੁੰਦਾ ਮਿਹਨਤ ਨਾਲ।
ਬਿਲਕੁਲ ਬਿਲਕੁਲ। ਹੂੰ
ਤੁਸੀਂ ਇਹ ਸੋਚਿਆ ਵੀ ਬੰਦੇ ਨੇ ਭੋਰਾ ਭੋਰਾ ਜੋੜ ਕੇ ਜੋੜ ਕੇ ਘਰ ਨੂੰ ਬਣਾਇਆ, ਉਹ ਕਿਸ ਤਰ੍ਹਾਂ ਆਪਣੀ ਬਿਲਡਿੰਗ ਨੂੰ ਛੱਡ ਕੇ ਕਿਤੇ ਹੋਰ ਰਿਸ਼ਤੇਦਾਰ ਦੇ ਚੱਲ ਜਾਏਗਾ?
ਹੂੰ ਹੂੰ ਹੂੰ
ਕਿਉਂਕਿ ਇੱਥੇ ਇਹਨੂੰ ਵੇਖਾਂਗੇ, ਜੇ ਡਿੱਗੇਗਾ ਵੀ ਸਾਡੇ ਅੱਖਾਂ ਦੇ ਸਾਹਮਣੇ ਡਿੱਗੇਗਾ, ਜੇ ਬਣੇਗਾ ਵੀ ਕੋਈ ਦੇਗਾ ਵੀ ਸਾਡੇ ਅੱਖਾਂ ਦੇ ਸਾਹਮਣੇ ਵੇਖ ਕੇ ਕੋਈ ਸਾਨੂੰ ਦੇਵੇ।
ਜੀ, ਹੂੰ
ਇੱਕ ਤਾਂ ਹੁੰਦਾ ਨਾ ਵੀ ਲੋਕੀ ਝੂਠ ਮਾਰ ਕੇ ਲੈ ਜਾਂਦੇ ਨੇ।
ਜੀ
ਅਸੀਂ ਤੇ ਇਹੋ ਗੱਲ ਕਵਾਂਗੇ ਵੀ ਸਾਡਾ ਮੌਕਾ ਵੇਖੇ ਆ ਕੇ ਕੋਈ, ਸਾਡੇ ਮੌਕੇ ਤੇ ਆ ਕੇ ਕੋਈ ਸਰਕਾਰ ਸਾਡੀ ਹੈਲਪ ਕਰੇ, ਕੋਈ ਭੈਣ ਭਰਾ ਹੋਰ ਵੀ ਕੋਈ ਸੰਸਥਾ ਕਰ ਸਕਦੀ ਹੈ ਸਾਡੀ ਸਹਾਇਤਾ ਕਰ।
ਹੂੰ ਹੂੰ ਸੰਸਥਾਵਾਂ ਪੰਜਾਬ ਦੇ ਵਿੱਚ ਕੰਮ ਕਰਦੀਆਂ ਨੇ, ਐਨ ਆਰ ਆਈ ਵੀਰ ਕੰਮ ਕਰਦੇ ਆ ਜਿਵੇਂ।
ਹਾਂਜੀ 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 ਸੰਸਥਾ ਕਰਦੀਆਂ, ਬਹੁਤ ਕੰਮ ਕਰਦੀਆਂ। ਅੱਗੇ ਜਦੋਂ ਮੇਰਾ ਵੱਡਾ ਆਪਰੇਸ਼ਨ ਹੋਇਆ, ਮੇਰੇ ਨਾਨਕਿਆਂ ਨੇ ਬਹੁਤ ਮੇਰੀ ਹੈਲਪ ਕੀਤੀ।
ਹੂੰ
ਇਹਨਾਂ ਨੇ ਭਰਾ ਭਰਾਵਾਂ ਨੇ ਜੋੜ ਜੋੜ ਪੈਸਾ ਜੋੜ ਜੋੜ ਕੇ ਮੇਰੇ ਤੇ ਸਾਢੇ ਚਾਰ ਲੱਖ ਰੁਪਈਆ ਲੱਗਾ ਜੀ।
ਹੂੰ
ਉਸ ਤੋਂ ਬਾਅਦ ਉਸ ਤੋਂ ਬਾਅਦ ਇਸ ਤਰ੍ਹਾਂ ਵੀ ਜਦੋਂ ਉਹਨਾਂ ਨੇ ਹੈਲਪ ਕੀਤੀ ਆ, ਫਿਰ ਸੰਸਥਾਵਾਂ ਵਾਲੇ ਵੀ ਆਏ, ਉਹਨਾਂ ਨੇ ਵੀ ਮੇਰੀ ਹੈਲਪ ਕੀਤੀ ਹੈ ਇਲਾਜ ਕਰਾਉਣ ਦੇ ਵਿੱਚ।
ਹੂੰ
ਤੇ ਹੁਣ ਵੇਖੋ ਹੜ੍ਹ ਦੀ ਮਾਰ ਪੈ ਗਈ ਜੇ, ਕਿ ਹੁਣ ਬੰਦਾ ਦਿਲ ਦੇ ਅੰਦਰ ਹੀ ਰੋ ਸਕਦਾ ਆ, ਹੁਣ ਬਾਹਰ ਅੱਖਾਂ ਦੇ ਵਿੱਚ ਹੰਝੂ ਲਿਆ ਕੇ ਵੀ ਕੀ ਕਰ ਸਕਦੇ ਆ, ਕਿਉਂਕਿ ਅੰਦਰ ਤੇ ਬਹੁਤ ਰੋਂਦਾ ਜੇ ਵੀ ਜਦੋਂ ਬਣਾਉਣਾ ਹੁਣ ਚਾਰ ਪੰਜ ਲੱਖ, ਜਿਹਨੂੰ ਪੁੱਛੀਏ ਕਿੰਨੇ ਪੈਸੇ ਲੱਗ ਜਾਣਗੇ, ਉਹ ਕਹਿੰਦੇ ਘੱਟੋ ਘੱਟ ਲੈਂਟਰ ਚਕਾਵਾਂਗੇ ਤੇ ਘੱਟੋ ਤਿੰਨ ਚਾਰ ਲੱਖ ਰੁਪਈਆ ਲੱਗਦਾ।
ਹੂੰ ਹੂੰ ਜੀ ਹੂੰ
ਕੰਧਾਂ ਕੁੰਧਾਂ ਕਰਨ ਤੇ ਕੱਲ ਛੇ ਸੱਤ ਲੱਖ ਰੁਪਈਆ ਲੱਗਦਾ, ਉਹ ਕਿੱਥੋਂ ਲਾਉਣਾ ਜੀ?
ਹੂੰ ਦਸ ਲੱਖ ਦੇ ਵਿੱਚ ਵਿੱਚ ਗੱਲ ਜਾ ਵੜਦੀ ਆ।
ਹਾਂਜੀ ਹਾਂਜੀ ਤੇ ਜਿਹੜੇ ਹੁਣ ਪਹਿਲੋਂ ਅਜੇ ਲਾ ਕੇ ਹੀ ਹਟੇ ਲੋਕਾਂ ਦੇ ਪੈਸੇ,
ਹੂੰ ਹੂੰ
ਲੋਕਾਂ ਦੇ ਪੈਸੇ ਲਾ ਕੇ ਹਟੇ, ਥੋੜਾ ਸਾਹ ਹੀ ਆਉਣ ਲੱਗਾ ਸੀ ਤੇ ਆਹ ਉੱਤੇ ਮਾਰ ਪੈ ਗਈ ਏ।
ਹੂੰ
ਸਾਡੀ ਇਹੋ ਅਪੀਲ ਆ ਸਰਕਾਰ ਗਾੜੀ ਤੇ ਸੰਸਥਾ ਵਾਲੀ ਵੀ ਸਾਡਾ ਸਾਡੀ ਕੋਈ ਹੈਲਪ ਕੀਤੀ ਜਾਵੇ।
ਹੂੰ ਹੂੰ
ਜੋ ਵੀ ਭੈਣ ਭਰਾ ਸੱਜਣ ਬੈਠੇ ਨੇ ਬਾਹਰ ਜਾਂ ਦੇਸ਼ ਵਿੱਚ, ਉਹ ਸਾਡਾ ਜ਼ਰੂਰ ਸੋਚਣ।
ਜੀ, ਤਾਂ ਇਸ ਵੀਰਾਂ ਦੇ ਅ, ਵੀਰ ਦੇ ਬੋਲਾਂ ਦੇ ਵਿੱਚ ਦਰਦ ਹੈ। ਇਸ ਵੀਰ ਨੇ ਵੱਡੀ ਗੱਲ ਕਹੀ ਹੈ ਕਿ ਅਸੀਂ ਸਾਹਮਣੇ ਲੋਕਾਂ ਦੇ ਰੋ ਨਹੀਂ ਸਕਦੇ, ਪਰ ਅੰਦਰੋਂ ਅੰਦਰ ਬਹੁਤ ਰੋ ਰਹੇ ਹਾਂ। ਇਹ ਇੱਕ ਦਿਨ ਨਹੀਂ, ਹਰ ਰੋਜ਼ ਰੋਂਦੇ ਆ। ਇਹਨਾਂ ਘਰਾਂ ਨੂੰ ਦੇਖ ਕੇ, ਤਰੇੜਾਂ ਆਈਆਂ ਹੋਈਆਂ, ਇਹ ਸਮਾਨ ਨੂੰ ਦੇਖ ਕੇ ਹਰ ਰੋਜ਼ ਰੋਂਦੇ ਆ, ਪਰ ਕਿੰਨਾ ਟਾਈਮ ਰੋਂਦੇ ਰਹਿਣਗੇ? ਇਸ ਵੀਰ ਦਾ ਕਹਿਣਾ ਕਿ ਜੋ ਸੰਸਥਾਵਾਂ ਪੰਜਾਬ ਦੇ ਵਿੱਚ ਕੰਮ ਕਰਦੀਆਂ ਨੇ, ਐਨ ਆਰ I ਵੀਰ ਜਿਹੜੇ ਗਰਾਊਂਡ ਲੈਵਲ ਤੇ ਉਤਰੇ ਹੋਏ ਆ, ਸੰਸਥਾਵਾਂ ਜਿਹੜੀਆਂ ਗਰਾਊਂਡ ਲੈਵਲ ਤੇ ਉਤਰ ਕੇ ਜਿਹੜੇ ਕੰਮ ਕਰ ਰਹੀਆਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ। ਇਸ ਵੀਰ ਦਾ ਕਹਿਣਾ ਕਿ ਰਮਦਾਸ ਦੇ ਬਿਲਕੁਲ ਲਾਗੇ ਕੋਠੇ ਬਾਹਰ ਵਾਲੇ ਪਿੰਡ ਹੈ, ਇੱਥੇ ਘਰ ਆ ਜਿਹੜਾ ਬਾਰ-ਬਾਰ ਘਰ ਇਹਨਾਂ ਵੀਰਾਂ ਦਾ ਰਹਿ ਜਾਂਦਾ ਹੈ। ਸੰਸਥਾਵਾਂ ਨੂੰ ਬੇਨਤੀ ਹੈ, ਉਹਨਾਂ ਦੇ ਨੁਮਾਇੰਦਿਆਂ ਨੂੰ ਬੇਨਤੀ ਹੈ, ਇੱਕ ਵਾਰ ਇਹਨਾਂ ਘਰਾਂ ਦੇ ਵਿੱਚ ਵੀ ਝਾਤੀ ਮਾਰੀ ਜਾਵੇ। ਇਹਨਾਂ ਦੀਆਂ ਤਰਸਦੀਆਂ ਹੋਈਆਂ ਅੱਖਾਂ ਤੁਹਾਡੀ ਉਡੀਕ ਕਰ ਰਹੀਆਂ ਨੇ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।